ਹਰਿਆਣਾ ਦੇ ਅੰਬਾਲਾ ਇਲਾਕੇ ਦੇ ਵਿੱਚ ਸ਼ਰੇਆਮ ਇੱਕ ਵੱਡੀ ਵਾਰਦਾਤ ਨੂੰ ਹਮਲਾਵਰਾਂ ਨੇ ਅੰਜਾਮ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਬਹੁਜਨ ਸਮਾਜ ਪਾਰਟੀ ਦੇ ਨੇਤਾ ਹਰਬਿਲਾਸ ਰੱਜੂ ਮਾਜਰਾ, ਜੋ ਨਾਰਾਇਣਗੜ੍ਹ ਤੋਂ ਵੀ ਚੋਣਾਂ ਜਿੱਤ ਚੁੱਕੇ ਨੇ, ਉਹਦਾ ਸ਼ਰੇਆਮ ਗੋਲੀਆਂ ਮਾਰ ਕੇ ਹਮਲਾਵਰਾਂ ਵੱਲੋਂ ਕਤਲ ਕਰ ਦਿੱਤਾ ਗਿਆ। ਉੱਥੇ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਕਿਵੇਂ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਤਿੰਨ ਚਾਰ ਨਕਾਬਪੋਸ਼ਾਂ ਹਮਲਾਵਰਾਂ ਵੱਲੋਂ ਨੇਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਸਾਰੀ ਘਟਨਾ ਦੱਸ ਦਿੰਦੇ ਆ ਕਿ ਹਰਬਿਲਾਸ ਆਪਣੇ ਦੋ ਸਾਥੀਆਂ ਦੇ ਨਾਲ ਕਾਰ ਦੇ ਵਿੱਚ ਸ਼ਹਿਰ ਵੱਲ ਨੂੰ ਜਾ ਰਹੇ ਹੁੰਦੇ ਨੇ ਤੇ ਇੱਕ i20 car overtake ਕਰਦੀ ਉਹਨਾਂ ਦੀ ਕਾਰ ਨੂੰ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਤਿੰਨ ਤੋਂ ਚਾਰ ਨਕਾਬਪੋਸ਼। ਤੇ ਉੱਥੇ ਜਿਹੜੇ ਹਰਬਿਲਾਸ ਆਪਣੇ ਦੋ ਸਾਥੀਆਂ ਦੇ ਨਾਲ ਗੱਡੀ ਚੋਂ ਆਪਣੀ ਚੋਂ ਬਾਹਰ ਨਿਕਲਦੇ ਬਚਾਵ ਕਰਨ ਦੇ ਲਈ ਤੇ ਇੱਕ ਦੁਕਾਨ ਦੇ ਅੰਦਰ ਜਾ ਭੱਜਦੇ ਨੇ ਤੇ ਉੱਥੇ ਜਿਹੜੇ ਤਿੰਨ ਚਾਰ ਨਕਾਬਪੋਸ਼ ਹੁੰਦੇ ਨੇ, ਪਿੱਛੇ ਪਿੱਛੇ ਉਹਨਾਂ ਦੇ ਭੱਜਦੇ ਨੇ ਤੇ ਆਖਿਰਕਾਰ ਪੰਜ ਜਿਹੜੀਆਂ ਗੋਲੀਆਂ ਨਕਾਬਪੋਸ਼ਾਂ ਵੱਲੋਂ ਹਰਬਿਲਾਸ ਦੀ ਛਾਤੀ ਵਿੱਚ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਨੇਤਾ ਦੀ ਮੌਕੇ ਤੇ ਮੌਤ ਹੋ ਗਈ ਹੈ। ਖਬਰ ਨਿਕਲ ਕੇ ਸਾਹਮਣੇ, ਵੱਡੀ ਵਾਰਦਾਤ ਜਿਹੜੀ ਅੰਬਾਲਾ ਸ਼ਹਿਰ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਬਸਪਾ ਨੇਤਾ ਦਾ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਸ਼ਮਦੀਦਾਂ ਦੇ ਅਨੁਸਾਰ ਤਿੰਨ ਚਾਰ ਨਕਾਬਪੋਸ਼ ਬਦਮਾਸ਼ ਸ਼ੁੱਕਰਵਾਰ ਬੀਤੀ 7:30 ਦੇ ਕਰੀਬ ਆਹਲੂਵਾਲੀਆ ਪਾਰਕ ਨੇੜੇ ਇੱਕ i20 ਕਾਰ ਵਿੱਚ ਆਉਂਦੇ ਨੇ ਤੇ ਉਹ ਜਿਹੜੇ ਹੁੰਦੇ ਨੇ ਹਰਬਿਲਾਸ ਦੀ ਕਾਰ ਨੂੰ ਓਵਰਟੇਕ ਕਰਦੇ ਨੇ ਪਹਿਲਾਂ ਤੇ ਉਹਨਾਂ ਨੂੰ ਰੋਕ ਕੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ, ਜਿਸ ਤੋਂ ਬਾਅਦ ਜਿਹੜਾ ਹਰਬਿਲਾਸ ਨੇਤਾ ਹੈ ਤੇ ਉਸਦੇ ਜਿਹੜੇ ਦੋ ਸਾਥੀ ਨੇ ਆਪਣਾ ਬਚਾਵ ਕਰਦੇ ਨੇ ਗੋਲੀਆਂ ਤੋਂ ਬਚਣ ਲਈ, ਪਰ ਹਰਬਿਲਾਸ ਤੇ ਉਹਦੇ ਸਾਥੀ ਦੇ ਉੱਤੇ ਜਿਹੜੀਆਂ ਦੁਕਾਨ ਦੇ ਵਿੱਚ ਜਾ ਕੇ ਨਕਾਬਪੋਸ਼ ਤਾਬੜਤੋੜ ਗੋਲੀਆਂ ਚਲਾਉਂਦੇ ਨੇ। ਪੰਜ ਗੋਲੀਆਂ ਜਿਹੜੀਆਂ ਨੇਤਾ ਦੇ ਛਾਤੀ ਵਿੱਚ ਲੱਗੀਆਂ ਨੇ ਤੇ ਬਾਕੀ ਜਿਹੜੇ ਦੋ ਸਾਥੀ ਨੇ ਗੰਭੀਰ ਰੂਪ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਚੰਡੀਗੜ੍ਹ ਪੀਜੀਆਈ ਦੇ ਵਿੱਚ ਦਾਖਲ ਕੀਤਾ ਗਿਆ ਤੇ ਇਲਾਜ ਚੱਲ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਨੇਤਾ ਦੀ ਮੌਕੇ ਤੇ ਮੌਤ ਹੋ ਗਈ ਹੈ। ਅਪਰਾਧ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਹਮਲਾਵਰ ਆਪਣੇ ਹਥਿਆਰ ਲਹਿਰਾਉਂਦੇ ਹੋਏ ਮੌਕੇ ਤੋਂ ਫਰਾਰ ਹੋ ਗਏ ਨੇ। ਸਾਰੀ ਘਟਨਾ ਦੀ ਜਿਹੜੀ ਸੀਸੀਟੀਵੀ ਫੁਟੇਜ ਉਹ ਵੀ ਸਾਹਮਣੇ ਆਈ ਹੈ। ਜਿਹੜੇ ਸਥਾਨਕ ਲੋਕਾਂ ਨੇ, ਉਹਨਾਂ ਨੇ ਆਪਣੇ ਫੋਨ ਤੇ ਕੈਪਚਰ ਕੀਤਾ ਇਸ ਸਾਰੀ ਘਟਨਾ ਨੂੰ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉੱਥੇ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਕੋਈ ਆਪਸੀ ਰੰਜਿਸ਼ ਹੈ, ਕੋਈ ਆਪਸੀ ਦੁਸ਼ਮਣੀ ਹੈ। ਬਹੁਜਨ ਸਮਾਜ ਪਾਰਟੀ ਹਰਬਿਲਾਸ ਰੱਜੂ ਮਾਜਰਾ ਜਿਹੜਾ ਕਤਲ ਮਾਮਲਾ, ਉਸ ਦੇ ਵਿੱਚ ਕੁਝ ਗੰਭੀਰ ਜਿਹੜੇ ਹੋਰ ਤੱਥ ਨਿਕਲ ਕੇ ਸਾਹਮਣੇ ਆਉਣਗੇ ਆਉਣ ਵਾਲੇ ਟਾਈਮ 'ਚ, ਕਿਉਂਕਿ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਹਰ ਇੱਕ ਪਹਿਲੂ ਤੋਂ ਜਿਹੜੀ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਸਾਲ ਹੋਈਆਂ ਵਿਧਾਨ ਸਭਾ ਚੋਣਾਂ ਵਿੱਚ ਹਰਬਿਲਾਸ ਨੇ ਬਹੁਜਨ ਸਮਾਜ ਪਾਰਟੀ ਇਨੈਲੋ ਦੇ ਸਾਂਝੇ ਉਮੀਦਵਾਰ ਵਜੋਂ ਨਾਰਾਇਣਗੜ੍ਹ ਸੀਟ ਤੋਂ ਚੋਣ ਲੜੀ ਸੀ, ਜਿਸ ਵਿੱਚ ਉਹਨਾਂ ਨੂੰ 28,000 ਤੋਂ ਵੱਧ ਵੋਟਾਂ ਮਿਲੀਆਂ। ਉਹ ਹਰਿਆਣਾ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਸਕੱਤਰ ਵੀ ਸਨ ਤੇ ਹਰਿਆਣਾ ਦੇ ਅੰਬਾਲਾ ਦੇ ਨਾਰਾਇਣਗੜ੍ਹ ਇਲਾਕੇ ਚੋਂ ਇਹ ਵੱਡੀ ਵਾਰਦਾਤ ਨੂੰ ਚਾਰ ਬਦਮਾਸ਼ਾਂ ਨੇ ਅੰਜਾਮ ਦਿੱਤਾ, ਜਿੱਥੇ ਪੰਜ ਗੋਲੀਆਂ ਛਾਤੀ ਦੇ ਵਿੱਚ ਬਸਪਾ ਨੇਤਾ ਦੇ ਮਾਰੀਆਂ ਤੇ ਉਸਦੇ ਮੌਕੇ ਤੇ ਹੀ ਮੌਤ ਜਿਹੜੀ ਹੋ ਗਈ ਹੈ ਬਸਪਾ ਨੇਤਾ ਦੀ ਤੇ ਵੱਡੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ ਹਰਿਆਣਾ ਤੋਂ। ਉੱਥੇ ਪ੍ਰਸ਼ਾਸਨ ਤੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ।